ਸੋ ਆਓ ਗੁਰੂ ਪਿਆਰੇ ਖਾਲਸਾ ਜੀਓ, ਸਮੇਂ ਦੇ ਵਿੱਚ ਰਹਿੰਦਿਆਂ ਵਿਚਾਰ ਅਧੀਨ ਪਾਵਨ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਰਾਹੀਂ ਆਪਾਂ ਨੂੰ ਕੀ ਸਮਝਾ ਰਹੇ ਹਨ, ਉਸ ਨੂੰ ਸਮਝੀਏ, ਅਪਣਾਈਏ, ਜੀਵਨ ਦਾ ਆਧਾਰ ਬਣਾਈਏ। ਆਪ ਸਾਰੀ ਸੰਗਤ ਮਨ, ਚਿੱਤ, ਬਿਰਤੀਆਂ ਨੂੰ ਇਕਾਗਰ ਕਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾ ਅਵਤਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਤਿੰਨਾਂ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ, ਜਿਸ ਦੀਆਂ ਪਹਿਲੀਆਂ ਦੋ ਪੰਕਤੀਆਂ ਦਾ ਪਾਠ ਆਪਾਂ ਸਾਰਿਆਂ ਰਲ ਕੇ ਸਰਵਣ ਕੀਤਾ ਹੈ। ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਵਿੱਚ ਸਿੱਖਾਂ ਪਾਸੋਂ ਕੀਤੀ ਬੇਨਤੀ ਦਾ ਉੱਤਰ ਦੇ ਰਹੇ। ਸਤਸੰਗੀ ਮਨੁੱਖਾਂ ਨੇ, ਗੁਰਸਿੱਖਾਂ ਨੇ ਪਾਤਸ਼ਾਹ ਜੀ ਦੀ ਹਜ਼ੂਰੀ ਬੈਠਿਆਂ, ਤਾਬਿਆਂ ਬੈਠਿਆਂ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਸਾਨੂੰ ਕਿਰਪਾ ਕਰਕੇ ਦੱਸਣਾ ਕਰੋ, ਜੇ ਦੁਨਿਆਵੀ ਜਿਹੜੀ ਧਨ ਦੌਲਤ ਹੈ, ਨਾਸ਼ਵੰਤ ਹੈ, ਤਾਂ ਸਾਨੂੰ ਕਿਹੜਾ ਧਨ ਇਕੱਠਾ ਕਰਨਾ ਚਾਹੀਦਾ? ਜੇ ਦੇਵੀ ਦੇਵਤੇ ਵੀ ਨਾਸ਼ ਹੋਣ ਵਾਲੇ ਹਨ, ਤੇ ਸਾਨੂੰ ਪੂਜਣਾ ਕਿਹਨੂੰ ਚਾਹੀਦਾ? ਤੇ ਸਾਨੂੰ ਛੱਡਣਾ ਕੀ ਚਾਹੀਦਾ? ਤਾਂ ਪਾਤਸ਼ਾਹ ਜੀ ਨੇ ਉੱਤਰ ਦੇ ਵਜੋਂ ਫਿਰ ਗੁਰਸਿੱਖਾਂ ਦੀ ਬੇਨਤੀ ਨੂੰ ਸੁਣ ਕੇ ਨਾ ਇਹ ਪਾਵਨ ਸ਼ਬਦ ਉਚਾਰਨ ਕੀਤਾ।
ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ। ਜਪ ਮਨ ਨਾਮ ਏਕ ਅਪਾਰ। ਸਭ ਤੋਂ ਪਹਿਲਾਂ ਤਾਂ ਕਹਿੰਦੇ ਭਾਈ, ਮਨ ਨੂੰ ਸੰਬੋਧਨ ਕੇ ਪਾਤਸ਼ਾਹ ਸਮਝਾ ਰਹੇ ਕਿ ਸਭ ਤੋਂ ਪਹਿਲਾਂ ਤੇ ਉਸ ਪਾਰਾਵਾਰ ਦਾ ਤੋਂ ਜਿਹੜਾ ਰਹਿਤ ਹੈ, ਜਿਹੜਾ ਪ੍ਰਕਿਰਤੀ ਤੋਂ ਪਰੇ ਹੈ, ਜਿਹੜਾ ਇੱਕੋ ਹੀ ਹੈ, ਜਿਹਨੂੰ ਅੱਲਾ ਕਹਿੰਦੇ, ਜਿਹਨੂੰ ਖੁਦਾ ਕਹਿੰਦੇ, ਕੋਈ ਗੌਡ ਕਹਿੰਦਾ, ਕੋਈ ਵਾਹਿਗੁਰੂ ਕਹਿ ਦਿੰਦਾ। ਸਭ ਤੋਂ ਪਹਿਲਾਂ ਕਹਿੰਦੇ ਉਹਨੂੰ ਜਪਣਾ ਚਾਹੀਦਾ। ਜਪ ਮਨ ਨਾਮ ਏਕ ਅਪਾਰ। ਅਪਾਰ ਜਿਹੜਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ। ਪ੍ਰਾਨ ਮਨ ਤਨ ਜਿਨਹਿ ਦੀਆ ਹਿਰਦੇ ਕਾ ਆਧਾਰ। ਹੋਰ ਪਾਤਸ਼ਾਹ ਸੌਖਾ ਕਰ ਰਹੇ ਕਿ ਜਿਸ ਪ੍ਰਮਾਤਮਾ ਨੇ ਤੈਨੂੰ ਚੱਲਣ ਵਾਸਤੇ ਸਵਾਸ ਦਿੱਤੇ, ਤੇਰੀ ਇਸ ਦੇਹੀ ਦੇ ਵਿੱਚ ਪ੍ਰਮਾਤਮਾ ਨੇ ਸਵਾਸ ਪਾਏ, ਪ੍ਰਾਣ ਪਾਏ, ਪ੍ਰਾਨ ਮਨ ਤੇ ਜਿਹਨੇ ਸੂਖਮ ਸਰੀਰ ਦਿੱਤਾ, ਜਿਹਨੂੰ ਆਪਣਾ ਜੀ ਕਹਿ ਦਿੰਦੇ, ਮਨ ਕਹਿੰਦੇ, ਤੇ ਤਨ ਇਹ ਦੇਹ ਦਿੱਤੀ, ਜਿਨਹਿ ਦੀਆ ਹਿਰਦੇ ਕਾ ਆਧਾਰ, ਤੇ ਜਿਹੜਾ ਸਾਰੀ ਕਾਇਨਾਤ ਦੇ ਹਿਰਦਿਆਂ ਦਾ ਆਸਰਾ ਹੈ, ਸਹਾਰਾ ਹੈ। ਹੁਣ ਕਿਸੇ ਨੇ, ਉਹ ਗੱਲ ਵੱਖਰੀ ਕਿ ਕਿਸੇ ਨੇ ਕਿਸੇ ਦੇਵੀ ਨੂੰ ਸਹਾਰਾ ਮੰਨਿਆ, ਕੋਈ ਕਿਸੇ ਨੂੰ ਸਹਾਰਾ ਮੰਨ ਰਿਹਾ, ਪਰ ਵਾਸਤਵ ਦੇ ਵਿੱਚ ਸਾਰੇ ਬ੍ਰਹਮੰਡ ਦਾ, 84 ਲੱਖ ਜੂਨ ਦਾ, ਚਾਰੇ ਖਾਣੀਆਂ ਦਾ, ਸਮੁੱਚੀ ਬਨਸਪਤੀ ਦਾ ਜੇ ਕੋਈ ਸਹਾਰਾ ਹੈ, ਆਸਰਾ ਹੈ, ਤੇ ਉਹ ਸਿਰਫ ਅਕਾਲ ਪੁਰਖ ਹੀ ਆ। ਕਿਉਂਕਿ ਪਾਤਸ਼ਾਹ ਅਕਾਲ ਪੁਰਖ ਜਿਹੜੇ ਹਨ, ਉਹ ਮਨੁੱਖ ਵਾਂਗੂ ਨਹੀਂ ਜੀਵਦੇ, ਮਨੁੱਖ ਦੇ ਆਧਾਰ ਤੇ ਨਹੀਂ ਜੀਵਦੇ। ਮਨੁੱਖ ਦਾ ਜੀਵਣਾ ਹੋਰ ਤਰ੍ਹਾਂ ਦਾ, ਤੇ ਜਿੱਦਣ ਮਨੁੱਖ ਦਾ ਜਿਉਣਾ ਰੱਬ ਵਰਗਾ ਹੋ ਜਾਂਦਾ ਹੈ, ਰੱਬ ਹੋ ਜਾਂਦਾ। ਪਾਤਸ਼ਾਹ ਜੀ ਕਹਿੰਦੇ, ਭਾਈ ਜਿਹੜਾ ਸਾਰੇ ਬ੍ਰਹਮੰਡ ਦਾ ਸਹਾਰਾ ਹੈ, ਆਸਰਾ ਜਿਹੜਾ, ਕਹਿੰਦੇ ਉਹਨੂੰ ਜਪਣਾ ਕਰੋ। ਹੁਣ ਪਾਤਸ਼ਾਹ ਜੀ ਸਿੱਖਾਂ ਪਾਸੋਂ ਕੀਤੀ ਬੇਨਤੀ ਦਾ, ਸਵਾਲ ਦਾ ਉੱਤਰ ਦੇ ਰਹੇ ਕਿ ਭਾਈ ਕਿਹਨੂੰ ਜਪਣਾ ਚਾਹੀਦਾ, ਕਿਹਨੂੰ ਛੱਡਣਾ ਚਾਹੀਦਾ, ਕਿਹੜਾ ਧਨ ਇਕੱਠਾ ਕਰਨਾ ਚਾਹੀਦਾ। ਪਾਤਸ਼ਾਹ ਜੀ ਆਰੰਭਤਾ ਪਾਵਨ ਸ਼ਬਦ ਦੀ ਕਰਦੇ, ਸ੍ਰੀ ਰਾਗ ਮਹੱਲਾ ਪੰਜਵਾਂ। ਸ੍ਰੀ ਰਾਗ ਦਾ ਇਹ ਪਾਵਨ ਸ਼ਬਦ ਮਹੱਲੇ ਪੰਜਵੇਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ। ਪਾਤਸ਼ਾਹ ਕਿਰਪਾ ਕਰ ਰਹੇ, ਸੰਚਿ ਹਰਿ ਧਨੁ, ਇਹ ਚੌਂਕੀ ਲਾ ਕੇ ਪਾਠ ਹੋਣਾ, ਧਨ ਤੇ ਚੌਂਕੀ ਲਾ ਦੇਣੀ, ਭਾਵ ਥੋੜਾ ਰੁਕਣਾ।
ਸੰਚਿ ਹਰਿ ਧਨੁ ਪੂਜਿ ਸਤਿਗੁਰੁ। ਪਾਤਸ਼ਾਹ ਜੀ ਕਹਿਣ ਲੱਗੇ, ਭਾਈ, ਜਿਹੜਾ ਸੰਚਣ ਦਾ ਅਰਥ ਹੁੰਦਾ ਹੈ ਇਕੱਠਿਆਂ ਕਰਨਾ। ਜਿਵੇਂ ਆਪਾਂ ਸਾਰੇ ਦੁਨਿਆਵੀ ਧਨ ਨੂੰ ਇਕੱਠਿਆਂ ਕਰਨ ਵਿੱਚ ਲੱਗੇ ਹੋਏ ਨਾ, ਤੇ ਨਾਲ ਇਹ ਵੀ ਫਿਕਰ ਹੈਗਾ ਵੀ ਲੈ ਭਾਈ, ਇੱਕ ਪੀੜ੍ਹੀ ਦਾ ਤੇ ਹੈ, ਦੋ ਪੀੜ੍ਹੀਆਂ ਤੇ ਖਾ ਸਕਦੀਆਂ, ਉਦੋਂ ਅਗਲੀ ਪੀੜ੍ਹੀ ਦਾ ਵੀ ਫਿਕਰ ਹੈ। ਪਾਤਸ਼ਾਹ ਕਹਿੰਦੇ, ਜਿਵੇਂ ਦੁਨਿਆਵੀ ਧਨ ਨੂੰ ਇਕੱਠਿਆਂ ਕਰਨ ਦੀ ਲਾਲਸਾ ਦੇ ਮਨੁੱਖ ਦੇ ਅੰਦਰ ਹੈ, ਕਿਉਂਕਿ ਇਹਦੀ ਗੱਲ ਸਮਝ ਸੌਖੀ ਤਾਂ ਆ ਸਕਦੀ, ਗੁਰਬਾਣੀ ਦੇ ਵਿੱਚ ਰੱਬ ਦੇ ਧਨ ਨੂੰ ਇਕੱਠਿਆਂ ਕਰਨ ਦੇ ਵਸੀਲੇ ਬਹੁਤ ਦੱਸੇ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਤੇ ਭਾਈ, ਜੇ ਰੱਬ ਦੇ ਨਾਮ ਦਾ ਧਨ ਇਕੱਠਾ ਕਰਨਾ ਨਾ, ਫਿਰ ਅੰਮ੍ਰਿਤ ਵੇਲੇ ਉੱਠਿਆ ਕਰ, ਅਕਾਲ ਦੀ ਅਰਾਧਨਾ ਕਰਿਆ ਕਰ, ਉਹਨੂੰ ਜਪਿਆ ਕਰ, ਉਹਨੂੰ ਧਿਆਇਆ ਕਰ। ਪਾਤਸ਼ਾਹ ਕਹਿ ਰਹੇ ਵੀ ਭਾਈ, ਜਿਸ ਤਰ੍ਹਾਂ ਮਨੁੱਖ ਦੁਨਿਆਵੀ ਧਨ ਇਕੱਠਾ ਕਰਦਾ, ਬੈਂਕ ਬੈਲੈਂਸ ਇਕੱਠਾ ਕਰਦਾ, ਸੋਨਾ ਚਾਂਦੀ ਇਕੱਠਿਆ ਕਰਦਾ, ਜ਼ਮੀਨ ਜਾਇਦਾਦ, ਮਟੀਰੀਅਲਿਜ਼ਮ ਜਿਹੜਾ ਪਦਾਰਥ ਹੈ ਉਹਨੂੰ ਇਕੱਠਿਆਂ ਕਰਦਾ, ਜਿਵੇਂ ਉਹਦੇ ਅੰਦਰ ਚੇਸ਼ਟਾ ਬਣੀ ਹੈ, ਲਾਲਸਾ ਬਣੀ ਹੈ ਇਕੱਠਿਆਂ ਕਰਨ ਦੀ। ਤੇ ਇਹ ਅੱਜ ਆਪਾਂ ਨੂੰ ਪਤਾ ਨਾ, ਛੋਟੇ ਤੋਂ ਛੋਟੇ ਬੱਚੇ ਅੰਦਰ ਵੀ, ਜਿਵੇਂ ਆ ਕਨਵੈਂਟ ਸਕੂਲਾਂ ਦੇ ਜਿਹੜੇ ਬੱਚੇ ਪੜ੍ਹਦੇ, ਉਹਨਾਂ ਦੇ ਅੰਦਰ ਬਿਜ਼ਨਸ ਵਾੜ ਦਿੱਤਾ ਜਾਂਦਾ ਬਿਲਕੁਲ ਛੋਟੀ ਉਮਰ ਦੇ ਵਿੱਚ ਹੀ, ਵੀ ਭਾਈ ਤੁਸੀਂ ਇਦਾਂ ਆ ਪੜ੍ਹਾਈ ਕਰੋਗੇ, ਫਿਰ ਤੁਹਾਨੂੰ ਆ ਬਿਜ਼ਨਸ ਮਿਲੇਗਾ, ਤੁਹਾਨੂੰ ਨੌਕਰੀ ਮਿਲੇਗੀ, ਫਿਰ ਪੈਸੇ ਮਿਲਣਗੇ, 25-30 ਲੱਖ ਦਾ ਪੈਕੇਜ ਮਿਲੇਗਾ। ਭਾਵ ਕਿ ਜਿਹੜਾ ਦੁਨਿਆਵੀ ਧਨ ਜਿਹੜਾ ਨਾਸ਼ ਹੋਣ ਵਾਲਾ ਹੈ, ਉਹਦੇ ਬਾਰੇ ਸਕੂਲਾਂ ਵਿੱਚ ਵੀ ਪੜ੍ਹਾਇਆ ਜਾਂਦਾ। ਘਰੇ ਮਾਂ ਪਿਓ ਵੀ ਉਹਨੂੰ ਦੱਸਦਾ ਵੀ ਭਾਈ ਇਦਾਂ ਕਰੋਗੇ ਤੇ ਇੰਨਾ ਪੈਸਾ ਬਣੇਗਾ, ਇੰਨਾ ਇਕੱਠਾ ਹੋਏਗਾ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਉਹ ਧਨ ਬਾਰੇ ਦੁਨੀਆ ਸਿਖਾਉਂਦੀ ਆ ਜਿਹੜਾ ਨਾਸ਼ਵੰਤ ਹੈ, ਜਿਹਨੇ ਰਹਿਣਾ ਨਹੀਂ ਹੈਗਾ, ਜਿਹੜਾ ਸਿਰਫ ਹੀ ਆਪਾਂ ਨੂੰ ਗੁਜ਼ਾਰੇ ਵਾਸਤੇ ਮਿਲਿਆ, ਜਿਹੜਾ ਸਿਰਫ ਹੀ ਆਪਣੇ ਰੋਜ਼ ਦੀ ਕਿਰਿਆ ਦੇ, ਖਾਣ ਪੀਣ ਦੇ, ਇੱਥੋਂ ਤੱਕ ਜਿਹੜਾ ਸੀਮਤ ਹੈ, ਜਿਹੜਾ ਆਪਣੀ ਦੇਹ ਨਾਲ ਹੀ ਜੁੜਿਆ ਹੋਇਆ, ਮਨ ਨਾਲ ਉਹਦਾ ਕੋਈ ਮਤਲਬ ਹੀ ਨਹੀਂ ਹੈਗਾ। ਪਾਤਸ਼ਾਹ ਕਹਿੰਦੇ ਵੀ ਉਹ ਧਨ ਨੂੰ ਛੱਡ ਕੇ, ਠੀਕ ਆ, ਫਰਜ਼ ਆਪਣੇ ਨਿਭਾਉਣੇ ਚਾਹੀਦੇ, ਪਰ ਗਲਤਾਨ ਨਹੀਂ ਹੋਣਾ ਚਾਹੀਦਾ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਜਹਾਂਗੀਰ ਵੱਲੋਂ ਇਹ ਪ੍ਰਸ਼ਨ ਆਇਆ ਸੀਗਾ ਵੀ ਫਕੀਰੀ ਕੀ ਤੇ ਘੋੜੇ ਤੇ ਕਾਠੀਆਂ ਕੀ, ਧਨ ਪਦਾਰਥ ਕੀ? ਵੀ ਨਾਲੇ ਤੇ ਤੁਸੀਂ ਪਾਤਸ਼ਾਹ ਕਹਾਉਂਦੇ ਹੋ, ਨਾਲੇ ਸੰਤ ਕਹਾਉਂਦੇ ਹੋ, ਨਾਲੇ ਫਕੀਰ ਕਹਾਉਂਦੇ ਹੋ, ਨਾਲੇ ਰਾਜ ਗੱਦੀਆਂ, ਘੋੜੇ ਕਾਠੀਆਂ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬਚਨ ਸਨ ਕਿ ਪੁੱਤਰ ਈਮਾਨ ਹੈ, ਪੁੱਤਰ ਨਿਸ਼ਾਨ ਹੈ, ਧਰਮ ਈਮਾਨ ਹੈ, ਦੌਲਤ ਗੁਜ਼ਰਾਨ ਹੈ। ਗੁਜ਼ਾਰੇ ਵਾਸਤੇ ਤੇ ਮਾਇਆ ਚਾਹੀਦੀ, ਗੁਜ਼ਾਰੇ ਵਾਸਤੇ ਤੇ ਦੌਲਤ ਵੀ ਚਾਹੀਦੀ, ਗੁਜ਼ਾਰੇ ਵਾਸਤੇ ਧਨ ਪਦਾਰਥ, ਰੋਟੀ ਵਾਸਤੇ ਤੇ ਸਭ ਕੁਝ ਚਾਹੀਦਾ। ਤੇ ਜੇ ਮਨੁੱਖ ਇਹਨਾਂ ਵਿੱਚ ਗਲਤਾਨ ਹੋ ਜਾਏ, ਮਸਤ ਹੋ ਜਾਏ ਵੀ ਰੱਬ ਨੂੰ ਭੁੱਲ ਬੈਠੇ, ਜਿਹਦੇ ਸਹਾਰੇ ਉਹ ਰੋਟੀ ਕਮਾ ਰਿਹਾ, ਜਿਹਦੇ ਸਹਾਰੇ ਉਹਦੇ ਪ੍ਰਾਣ ਚੱਲ ਰਹੇ, ਜਿਹਦੇ ਸਹਾਰੇ ਉਹਦੀ ਲੱਤਾਂ ਬਾਹਾਂ ਕੰਮ ਕਰ ਰਹੀਆਂ, ਜਿਹਦੇ ਸਹਾਰੇ ਉਹ ਧਨ ਕਮਾ ਰਿਹਾ, ਤੇ ਉਹ ਉਸੇ ਨੂੰ ਛੱਡ ਦਵੇ, ਇਹ ਮੂਰਖਤਾ ਦਾ ਸਿਖਰ। ਪਾਤਸ਼ਾਹ ਜੀ ਕਹਿੰਦੇ, ਭਾਈ ਸੰਚਿ ਹਰਿ ਧਨੁ ਪੂਜਿ ਸਤਿਗੁਰ। ਸਿੱਖੋ, ਜੇ ਤੁਸੀਂ ਬੇਨਤੀ ਜਿਹੜੀ ਕੀਤੀ ਆ, ਇਹਦਾ ਸਭ ਜਵਾਬ ਇਹ ਹੈ ਵੀ ਰੱਬ ਦੇ ਨਾਮ ਦੇ ਧਨ ਨੂੰ ਇਕੱਠਾ ਕਰੋ। ਇਹ ਧਨ ਇਕੱਠਾ ਕਰੋਗੇ, ਇਹਦੇ ਡੁੱਬ ਜਾਣ ਦੀ ਸ਼ਿਕਾਇਤ ਹੈ, ਸੰਭਾਵਨਾ ਹੈ, ਇਹ ਸੜ ਜਾਣ ਦੀ ਸੰਭਾਵਨਾ ਹੈ, ਇਹ ਚੋਰ ਉਚੱਕਾ ਇਹਨੂੰ ਲੱਗ ਜਾਣ ਦੀ ਸੰਭਾਵਨਾ ਬਣੀ ਰਹਿੰਦੀ। ਆਪਾਂ ਸਾਰਿਆਂ ਦੇ ਘਰਾਂ ਵਿੱਚ ਕੋਈ ਮਾੜਾ ਮੋਟਾ ਸੋਨਾ ਚਾਂਦੀ ਪਿਆ ਹੋਊਗਾ, ਪੈਸਾ ਟਕਾ ਪਿਆ ਹੋਊਗਾ, ਤੇ ਕਿੰਨਾ ਸਾਂਭ ਸਾਂਭ ਕੇ ਪੈਂਦੇ, ਭਾਈ ਆਹ ਜਿੰਦਾ ਲਾ ਦਿਓ, ਫਲਾਨਾ ਜਿੰਦਾ ਲਾ ਦਿਓ, ਪੇਟੀ ਨੂੰ ਜਿੰਦਾ ਲਾ ਦਿਓ, ਲਾਕਰ ਨੂੰ ਜਿੰਦਾ ਲਾ ਦਿਓ। ਕਿੰਨਾ ਸਾਂਭ ਕੇ ਰੱਖਿਆ ਜਾਂਦਾ ਨਾ। ਡਰ ਹੈ ਆਪਣੇ ਅੰਦਰ ਵੀ ਕੋਈ ਚੱਕ ਹੀ ਨਾ ਕਿਤੇ ਲੈ ਜੇ, ਵੀ ਆਪਣੇ 10-20 ਸਾਲਾਂ ਦੀ ਕਮਾਈ ਹੈ, ਕਿਤੇ ਕੋਈ ਉਡਾ ਕੇ ਨਾ ਲੈ ਜਾਵੇ, ਕਿਤੇ ਅੱਗ ਵਿੱਚ ਹੀ ਨਾ ਸੜ ਜਾਏ, ਕਿਤੇ ਪਾਣੀ ਨਾ ਡੋਬ ਦੇ। ਪਾਤਸ਼ਾਹ ਕਹਿੰਦੇ ਵੀ ਜਿਹੜਾ ਰੱਬ ਦੇ ਨਾਮ ਦਾ ਧਨ ਆ, ਇਹਨੂੰ ਨਾ ਤੇ ਪਾਣੀ ਡੋਬ ਸਕਦਾ, ਨਾ ਇਹਨੂੰ ਅੱਗ ਸਾੜ ਸਕਦੀ, ਨਾ ਇਹਨੂੰ ਕੋਈ ਚੋਰ ਉਚੱਕਾ ਲਿਜਾ ਸਕਦਾ। ਇਹੋ ਧਨ ਨਾ ਡੁੱਬੈ, ਨਾ ਤਸਕਰ ਲੈ ਜਾਏ। ਤਸਕਰ ਦਾ ਭਾਵ ਹੁੰਦਾ ਚੋਰ, ਇਹਨੂੰ ਨਹੀਂ ਕੋਈ ਲੱਗਦਾ। ਹੁਣ ਇੱਥੇ ਮਨੁੱਖ ਕੋਲੇ ਧਨ, ਦੁਨਿਆਵੀ ਧਨ ਬਹੁਤਾ ਹੀ ਹੋ ਜਾਵੇ ਤੇ ਸਰਕਾਰ ਫਿਰ ਤੋਂ ਟੈਕਸ ਵਸੂਲਦੀ ਆ, ਉਹਨੂੰ ਟੈਕਸ ਲੱਗਦਾ ਵਿਸ਼ੇਸ਼ ਤੌਰ ਤੇ। ਰੱਬ ਦੇ ਨਾਮ ਦੇ ਧਨ ਨੂੰ ਟੈਕਸ ਨਹੀਂ ਲੱਗਦਾ, ਜਿੰਨਾ ਮਰਜ਼ੀ ਤੁਸੀਂ ਖਜ਼ਾਨੇ ਭਰ ਲਓ ਇਹਦੇ ਨਾਲ। ਪਾਤਸ਼ਾਹ ਜੀ ਫਿਰ ਸਿੱਖਾਂ ਨੂੰ ਬਚਨ ਸੁਣਾ ਰਹੇ, ਉਪਦੇਸ਼ ਦੇ ਰਹੇ ਕਿ ਸੰਚਿ ਹਰਿ ਧਨੁ, ਕਹਿੰਦੇ ਭਾਈ ਜੇ ਇਕੱਠੇ ਹੀ ਕਰਨਾ ਨਾ, ਫਿਰ ਰੱਬ ਦੇ ਨਾਮ ਦਾ ਧਨ ਇਕੱਠਾ ਕਰਨਾ ਕਰੋ, ਪੂਜ ਸਤਿਗੁਰ। ਤੇ ਜੇ ਪੂਜਣਾ ਹੀ ਆ, ਫਿਰ ਦੇਵੀ ਦੇਵਤਾ ਨੂੰ ਨਹੀਂ ਪੂਜਣਾ ਚਾਹੀਦਾ, ਜਿਨ੍ਹਾਂ ਦੇ ਪਿੱਛੇ ਇੱਕ ਪਰਮ ਸ਼ਕਤੀ ਹੋਰ ਖੜੀ, ਜਿਹੜੇ ਆਪ ਕਿਸੇ ਦੇ ਪੁਜਾਰੀ ਆ, ਜਿਹੜੇ ਆਪ ਕਿਸੇ ਦੇ ਦਰ ਤੇ ਝਾੜੂ ਮਾਰਦੇ, ਜਿਹੜੇ ਆਪ ਕਿਸੇ ਤੋਂ ਮੰਗ ਕੇ ਦਾਤਾਂ ਤੁਹਾਨੂੰ ਲੈ ਕੇ ਦਿੰਦੇ, ਕਿ ਉਹਨਾਂ ਨੂੰ ਫਿਰ ਕਾਹਦੇ ਵਾਸਤੇ ਪੂਜਣਾ? ਜਿਹੜੇ ਆਪ ਤੁਹਾਡੇ ਵਾਂਗੂ ਮਰਨ ਤੇ ਜੰਮਣ ਦੇ ਚੱਕਰ 'ਚ ਪਏ ਆ, ਫਿਰ ਪੂਜ ਸਤਿਗੁਰ, ਸੱਚੇ ਸਤਿਗੁਰਾਂ ਨੂੰ ਪੂਜਣਾ ਕਰੋ। ਸਤਿਗੁਰੂ ਕੌਣ? ਜਿਹੜਾ ਸੰਪੰਨ ਹੈ, ਜਿਹੜਾ ਸਮਰੱਥ ਹੈ। ਸੰਚਿ ਹਰਿ ਧਨੁ ਪੂਜਿ ਸਤਿਗੁਰ, ਛੋਡਿ ਸਗਲ ਵਿਕਾਰ। ਤੇ ਬਾਕੀ ਕਹਿੰਦੇ ਜੇ ਛੱਡਣਾ ਹੈ ਤੇ ਵਿਕਾਰਾਂ ਨੂੰ ਛੱਡਣਾ ਕਰੋ। ਮਨੁੱਖ ਨੇ ਵਿਪਰੀਤ ਅੰਗੇਸ਼ਟ ਬਣਾਈ ਸਾਰੀ ਗੱਲਬਾਤ।
ਇਹ ਛੱਡ ਤੇ ਰੱਬ ਦੇ ਨਾਮ ਨੂੰ ਰਿਹਾ, ਛੱਡ ਤੇ ਅੰਮ੍ਰਿਤ ਵੇਲੇ ਨੂੰ ਰਿਹਾ, ਛੱਡ ਤੇ ਗੁਰੂ ਨੂੰ ਸਿਰ ਝੁਕਾਉਣਾ ਰਿਹਾ, ਛੱਡ ਤੇ ਗੁਰਸੰਗਤ ਨੂੰ ਰਿਹਾ ਤੇ ਇਕੱਠਿਆਂ ਜਿਹੜਾ ਵਿਕਾਰਾਂ ਨੂੰ ਕਰ ਰਿਹਾ। ਹਰ ਥਾਂ ਵਿਕਾਰਾਂ ਦੀ ਉਤਪੰਨਤਾ ਹੋ ਰਹੀ ਹੈ। ਅੱਜ ਤੇ ਆਪਾਂ ਨੂੰ ਪਤਾ ਹੈ, ਸੰਸਾਰ ਵਿੱਚ ਵਿਚਰੀਏ, ਘਰੋਂ ਬਾਹਰ ਨਿਕਲਣ ਦੀ ਨੇਰ, ਵਿਕਾਰ ਸਾਰੇ ਉਤੇਜਿਤ ਹੋ ਜਾਂਦੇ। ਫੋਨ ਖੋਲੋ, ਵਿਕਾਰ ਉਤੇਜਿਤ ਹੁੰਦੇ, ਅਖਬਾਰ ਖੋਲੋ, ਵਿਕਾਰ ਉਤੇਜਿਤ ਹੋ ਜਾਂਦੇ, ਕਿਉਂਕਿ ਹਨੇਰੀ ਬਹੁਤ ਜਦੋਂ ਚੱਲੀ ਹੋਈ। ਤੇ ਪਾਤਸ਼ਾਹ ਨੇ ਜਿਹੜੀ ਚੀਜ਼ ਮਨੁੱਖ ਨੇ ਛੱਡਣੀ ਸੀ, ਉਹਨੂੰ ਇਕੱਠਿਆਂ ਕਰਨ ਵਿੱਚ ਲੱਗਿਆ। ਜਿਹੜੀ ਇਕੱਠਿਆਂ ਕਰਨੀ ਸੀ, ਉਹਦਾ ਕਹਿੰਦੇ ਉਹਨੂੰ ਹਜੇ ਕੀ ਲੋੜ ਹੈ, ਅਜੇ ਤੇ ਬੜੀ ਉਮਰ ਪਈ ਆ, ਹੁਣੇ ਗੁਰਦੁਆਰੇ ਜਾ ਕੇ ਕੀ ਕਰਾਂਗੇ, ਹੁਣੇ ਅੰਮ੍ਰਿਤ ਵੇਲੇ ਉੱਠ ਕੇ ਕੀ ਕਰਾਂਗੇ, ਹੁਣੇ ਅੰਮ੍ਰਿਤ ਛਕ ਕੇ ਕੀ ਕਰਨਾ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਸੰਚਿ ਹਰਿ ਧਨੁ ਪੂਜਿ ਸਤਿਗੁਰੁ ਛੋਡਿ ਸਗਲ ਵਿਕਾਰ। ਜਿਹੜੇ ਵਿਕਾਰ, ਜਿਹੜੇ ਸੰਕਲਪ ਵਿਕਲਪ ਤੈਨੂੰ ਰੱਬ ਤੋਂ ਦੂਰੀ ਬਣਾ ਰਹੇ, ਰੱਬ ਤੋਂ ਕੋਲੋਂ ਦੂਰ ਲੈ ਕੇ ਜਾ ਰਹੇ, ਇਹਨਾਂ ਨੂੰ ਤਿਆਗਣਾ ਕਰ, ਛੱਡਣਾ ਕਰ। ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਤੇ ਜਿਹੜੇ ਰੱਬ ਨੇ ਤੈਨੂੰ ਸਾਜਿਆ ਤੇ ਤੈਨੂੰ ਸਵਾਰਿਆ। ਦੇਖੋ, ਇੱਕ ਤੇ ਚੀਜ਼ ਨੂੰ ਸਾਜਿਆ ਜਾਂਦਾ ਹੈ, ਬਣਾਇਆ ਜਾਂਦਾ ਹੈ ਤੇ ਇੱਕ ਉਹਨੂੰ ਸ਼ਿੰਗਾਰ ਦਿੱਤਾ ਜਾਂਦਾ ਬਾਅਦ ਵਿੱਚ। ਜਿਵੇਂ ਕੋਈ ਕਾਰੀਗਰ ਇੰਜੀਨੀਅਰ ਗੱਡੀ ਬਣਾ ਦੇਵੇ ਨਾ, ਹੁਣ ਗੱਡੀ 'ਚ ਸਿੱਧਾ ਜੇ ਤੇ ਆਪਾਂ ਨੂੰ ਪਤਾ ਨਾ, ਉਹਦੇ 'ਚ ਇਕੱਲਾ ਇੰਜਣ ਹੀ ਹੁੰਦਾ, ਟਾਇਰ ਹੁੰਦੇ, ਬਾਡੀ ਹੁੰਦੀ, ਪਰ ਜੇ ਉਹਨੂੰ ਰੰਗ ਰੋਗਨ ਨਾ ਕੀਤਾ ਹੋਵੇ, ਉਹਦੇ 'ਚ ਇੰਟੀਰੀਅਰ ਨਾ ਲਾਇਆ ਹੋਵੇ, ਸੋਹਣੇ ਉਹਦੇ ਉੱਤੇ ਲੋਗੋ ਨਾ ਲੱਗੇ ਹੋਣ ਕੰਪਨੀ ਦੇ, ਤੇ ਗੱਡੀ ਸੋਹਣੀ ਨਹੀਂ ਲੱਗਦੀ। ਆਪਾਂ ਚਾਹੁੰਦੇ ਹਾਂ ਵੀ ਭਾਈ ਗੱਡੀ ਬਣਨ ਤੋਂ ਬਾਅਦ ਸ਼ਿੰਗਾਰਨੀ ਬੜੀ ਜ਼ਰੂਰੀ ਆ, ਤਾਂ ਹੀ ਉਹਦੀ ਕੀਮਤ ਪੈਂਦੀ ਆ। ਨਹੀਂ ਵੈਸੇ ਤੇ ਇੰਜਣ ਹੀ ਆ, ਸਾਰੀਆਂ ਸੜਕ ਤੇ ਚੱਲਦੀਆਂ ਹੈ ਤੇ ਗੱਡੀ ਤੇ ਗੱਡੀ ਆ, ਪਰ ਲੱਖਾਂ ਰੁਪਈਆਂ ਦੀ ਕੀਮਤ ਦਾ ਅਦਲਾ ਬਦਲਾ ਇਸੇ ਕਰਕੇ ਹੋ ਜਾਂਦਾ, ਫਲਾਨੀ ਗੱਡੀ ਸ਼ਿੰਗਾਰੀ ਸੋਹਣੀ ਆ। ਪਾਤਸ਼ਾਹ ਕਹਿੰਦੇ ਭਾਈ ਤੈਨੂੰ ਰੱਬ ਨੇ ਇਕੱਲਾ ਸਾਜਿਆ ਨਹੀਂ ਹੈਗਾ, ਤੈਨੂੰ ਸਵਾਰਿਆ ਵੀ ਆ। ਜੇ ਇਸ ਸਰੀਰ ਨੂੰ ਉਸ ਤਰੀਕੇ ਵੇਖਣਾ ਹੋਵੇ ਵੀ ਭਾਈ ਰੱਬ ਨੇ ਆਪਣੇ ਤੇ ਆਹ ਮਾਸ ਨਾ ਲਾਇਆ ਹੁੰਦਾ ਤੇ ਇਹ ਸਰੀਰ ਵਿੱਚੋਂ ਬਦਬੂ ਆਉਣੀ ਸੀ। ਕਿਦਾਂ ਦਾ ਸਰੀਰ ਨੂੰ ਮਹਿਸੂਸ ਕਰਕੇ ਵੇਖੀਏ ਵੀ ਜੇ ਤੇ ਆਹ ਚਮੜੀ ਨਾ ਪਾਈ ਹੁੰਦੀ ਰੱਬ ਨੇ, ਤੇ ਇਹਨੂੰ ਕਿਦਾਂ ਲੋਕਾਂ ਨੇ ਪਸੰਦ ਕਰਨਾ ਸੀ। ਪਰਮਾਤਮਾ ਨੇ ਤੈਨੂੰ ਨੱਕ ਲਾ ਕੇ, ਅੱਖਾਂ ਲਾ ਕੇ, ਅੱਖਾਂ ਦੀਆਂ ਪਲਕਾਂ ਲਾ ਕੇ, ਨੱਕ ਦੀ ਕੁਰੰਬਲ ਲਾ ਕੇ, ਕੰਨਾਂ ਦਾ ਸੇਜਾ ਲਾ ਕੇ ਤੈਨੂੰ ਸਵਾਰ ਦਿੱਤਾ ਨਾਲ। ਬਹੁਤ ਖੂਬ ਰੱਬ ਨੇ ਕਹਿੰਦੇ ਤੈਨੂੰ ਸਵਾਰਿਆ। ਤੇ ਜਿਹਨੇ ਤੈਨੂੰ ਸਾਜਿਆ ਤੇ ਸਵਾਰਿਆ, ਫਿਰ ਹਰ ਸਿਮਰ ਹੋਏ ਉਧਾਰ। ਉਹਨੂੰ ਸਿਮਰਨਾ ਕਰ, ਤੇਰਾ ਉਧਾਰ ਹੋਵੇਗਾ, ਤੇਰਾ ਪਾਰ ਉਤਾਰਾ ਹੋਵੇਗਾ। ਪਾਤਸ਼ਾਹ ਕਿਰਪਾ ਕਰਦੇ, ਜਪ ਮਨ ਏਕ ਨਾਮ ਅਪਾਰ। ਕਹਿੰਦੇ ਭਾਈ ਉਹਨੂੰ ਫਿਰ ਸਿਮਰਨਾ ਕਿਵੇਂ? ਕਹਿੰਦੇ ਜਿਹੜਾ ਪ੍ਰਕਿਰਤੀ ਪਾਰਾਵਾਰ ਤੋਂ ਅਪਾਰ ਹੈ ਨਾ, ਜਿਹੜਾ ਰਹਿਤ ਹੈ, ਉਹਨੂੰ ਜਪਣਾ ਕਰ। ਜਿਹਨੇ ਪ੍ਰਾਨ ਮਨ ਤਨ ਜਿਨਹਿ ਦੀਆ, ਹਿਰਦੇ ਕਾ ਆਧਾਰ। ਜਿਹਨੇ ਪ੍ਰਾਨ ਦਿੱਤੇ ਨੇ, ਮਨ ਦਿੱਤਾ ਏ, ਤਨ ਦਿੱਤਾ ਏ, ਦੇਹ ਦਿੱਤੀ ਆ, ਜਿਹੜਾ ਸਾਰੇ ਬ੍ਰਹਮੰਡ ਦਾ ਆਸਰਾ ਹੈ। ਰਹਾਉ। ਪਾਤਸ਼ਾਹ ਅੱਗੇ ਕਿਰਪਾ ਕਰਦੇ, ਕਾਮ ਕ੍ਰੋਧ ਅਹੰਕਾਰ ਮਾਤੇ ਵਿਆਪਿਆ ਸੰਸਾਰ।
ਕਹਿੰਦੇ ਭਾਈ ਇਹਦੇ ਅਗੇਂਸਟ ਜਿਹੜੇ ਮਨੁੱਖ ਧਰਤੀ ਤੇ ਰਹਿ ਕੇ ਇਹਦੇ ਵਿੱਚ ਵਿਆਪ ਜਾਂਦੇ, ਮਸਤ ਹੋ ਜਾਂਦੇ, ਗਲਤਾਨ ਹੋ ਜਾਂਦੇ, ਨਸ਼ੇ ਦੀ ਹਾਲਤ 'ਚ ਹੋ ਜਾਂਦੇ। ਨਸ਼ਾ ਠੀਕ ਹੈ, ਕਿਤੇ ਸਿੰਥੈਟਿਕ ਨਸ਼ੇ ਹੁੰਦੇ ਜਿਨ੍ਹਾਂ ਦੀ ਅੱਜ ਭਰਮਾਰ ਹੈ ਬਹੁਤ ਵਿੱਚ, ਜਿਨ੍ਹਾਂ ਨੂੰ ਕਿਹਾ ਜਾਂਦਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਚੱਲਿਆ। ਮੈਨੂੰ ਲੱਗਦਾ ਜੇ ਹੁਣ ਡੀਪਲੀ ਜਾਣਾ ਹੋਵੇ, ਮੈਂ ਤੇ ਬਹੁਤ ਵਾਰੀ ਵਿਚਾਰ ਕੀਤੀ ਵੀ ਠੀਕ ਹੈ, ਮੈਂ ਸਿੰਥੈਟਿਕ ਨਸ਼ੇ ਨੂੰ ਇਦਾਂ ਰਿਪਰੈਜ਼ੈਂਟ ਨਹੀਂ ਕਰ ਰਿਹਾ ਵੀ ਉਹ ਚੰਗਾ, ਤੇ ਮੈਨੂੰ ਲੱਗਦਾ ਹੈ ਵੀ ਉਹਦੇ ਤੋਂ ਜ਼ਿਆਦਾ ਜਿਹੜੀ ਗੁਲਾਮੀ, ਜਿਹੜਾ ਸ਼ਿਕਾਰ ਮਨੁੱਖ ਅੱਜ ਸੋਸ਼ਲ ਮੀਡੀਆ ਦਾ ਹੋ ਰਿਹਾ, ਜਿਤਨਾ ਕਿ ਇਹਨੂੰ ਮੋਬਾਈਲ ਖਰਾਬ ਕਰ ਰਹੀ, ਇੰਟਰਨੈਟ ਖਰਾਬ ਕਰ ਰਿਹਾ, ਜਿੰਨਾ ਕਿ ਇਹਨੂੰ ਗਲਤਾਨ ਕਰ ਰਿਹਾ, ਨਸ਼ੇ 'ਚ ਕਰ ਰਿਹਾ, ਓਨਾ ਤੇ ਸ਼ਾਇਦ ਸਿੰਥੈਟਿਕ ਨਸ਼ਾ ਵੀ। ਮੈਂ ਬਹੁਤ ਵਾਰੀ ਬੇਨਤੀ ਆਪ ਜੀ ਨਾਲ ਸਮਕਸ਼ ਕੀਤੀ ਆ ਵੀ ਤੁਸੀਂ ਜੇ ਅੱਜ ਤੁਹਾਡਾ ਬੱਚਾ ਦਿਨ ਦੇ ਵਿੱਚ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਫੋਨ ਦੇਖ ਰਿਹਾ, ਸੋਸ਼ਲ ਮੀਡੀਆ ਤੇ ਐਕਟਿਵ ਹੈ, ਭਾਵੇਂ ਉਹ ਇੰਸਟਾਗ੍ਰਾਮ ਦੇਖ ਰਿਹਾ, ਫੇਸਬੁੱਕ ਦੇਖ ਰਿਹਾ, ਯੂਟਿਊਬ ਦੇਖ ਰਿਹਾ, ਕੁਝ ਵੀ ਦੇਖ ਰਿਹਾ, ਆਪਾਂ ਤੋਂ ਤਾਂ ਫੜਿਆ ਜਾਂਦਾ ਨਾ ਇਸ ਕੰਮ ਦੀ ਚੀਜ਼। ਅਗਰ ਜੇ ਇਸ ਇੰਟਰਨੈਟ ਦੇ ਯੁੱਗ ਦੇ ਵਿੱਚ ਉਹ ਕੰਮ ਦੀ ਚੀਜ਼ ਵੀ 2.5 ਘੰਟੇ ਲਗਾਤਾਰ ਵੇਖ ਰਿਹਾ, ਤੇ ਅੱਜ ਭਾਵੇਂ ਤੁਸੀਂ ਜਾ ਕੇ ਚੈੱਕਅਪ ਕਰਾਇਓ, ਬੱਚਾ ਡਿਪਰੈਸ਼ਨ ਦਾ ਮਰੀਜ਼ ਆ, ਸਟ੍ਰੈਸ ਦਾ ਮਰੀਜ਼ ਆ। ਅੱਜ ਤਕਰੀਬਨ ਹਰ ਘਰ ਦੇ ਵਿੱਚ ਸਟ੍ਰੈਸ ਦੇ ਮਰੀਜ਼, ਡਿਪਰੈਸ਼ਨ ਦੇ ਮਰੀਜ਼ ਇਸੇ ਕਰਕੇ ਆ, ਕਿਉਂਕਿ ਆਪਾਂ ਨੂੰ ਲੱਗ ਰਿਹਾ ਵੀ ਨਹੀਂ ਨਹੀਂ, ਸਾਡਾ ਬੱਚਾ ਸਾਰਾ ਦਿਨ ਘਰੇ ਬਹਿ ਕੇ ਫੋਨ ਦੇਖਦਾ, ਥੋੜਾ ਕੋਈ ਨਸ਼ਾ ਕਰਦਾ। ਮੇਰੇ ਖਿਆਲ 'ਚ ਚਿੱਟਾ ਛੁੱਟ ਸਕਦਾ, ਸਮੈਕ ਛੁੱਟ ਸਕਦੀ, ਤੁਸੀਂ ਬੱਚੇ ਤੋਂ ਫੋਨ ਛੁਡਾ ਕੇ ਵਿਖਾਇਓ, ਛੱਡ ਕੇ ਦਿਖਾਵਿਓ ਬੱਚਾ। ਤੁਸੀਂ 2.5 ਘੰਟੇ 2 ਘੰਟੇ ਕਰਕੇ ਵਿਖਾਇਓ ਜੇ ਬਿਮਾਰ ਨਾ ਹੋ ਗਿਆ ਤੇ। ਕਿਉਂਕਿ ਆਪਾਂ ਨੂੰ ਲੱਗ ਨਹੀਂ ਰਿਹਾ, ਆਪਾਂ ਨੂੰ ਉਸ ਤਰੀਕੇ ਜਾ ਕੇ ਲੈਵਲ ਤੇ ਸਮਝ ਨਹੀਂ ਰਹੇ ਗੱਲ ਨੂੰ ਵੀ ਨਹੀਂ, ਇਹ ਵੀ ਇੱਕ ਨਸ਼ਾ। ਛੇ ਦਰਿਆ ਛੱਡੋ, ਮੈਨੂੰ ਤਾਂ ਅੱਠ ਨੌ ਨਾ ਹੋ ਗਏ ਹੋਣੇ ਜੇ ਸਾਰੇ ਕਿਤੇ ਵਿਚਾਰਨੇ ਹੋਣ ਗਹਿਰਾਈ ਦੇ ਵਿੱਚ ਜਾ ਕੇ, ਜਿਤਨਾ ਕਿ ਵੇਗ ਚੱਲਿਆ ਹੋਇਆ ਵਾਸ਼ਨਾ ਦਾ, ਸੋਸ਼ਲ ਮੀਡੀਆ ਤੇ ਵੇਖ ਵੇਖ ਕੇ ਬਲਾਤਕਾਰ ਹੋ ਰਹੇ। ਕਿਉਂਕਿ ਚਲੋ ਖੈਰ, ਸਤਿਗੁਰੂ ਕਹਿ ਰਹੇ ਆ ਵੀ ਜਿਹੜਾ ਇੱਕ ਸਿੰਥੈਟਿਕ ਨਸ਼ਾ, ਉਹਨੂੰ ਤੇ ਛੱਡਿਆ ਜਾ ਸਕਦਾ, ਉਹ ਤੇ ਇੱਕ ਤਨ ਨੂੰ ਲੱਗਦਾ, ਸਰੀਰ ਨੂੰ ਲੱਗਦਾ, ਪਰ ਜਿਹੜੀ ਚੀਜ਼ ਮਨ ਨੂੰ ਲੱਗ ਜਾਂਦੀ, ਉਹ ਛੱਡਣੀ ਬਹੁਤ ਔਖੀ। ਪਾਤਸ਼ਾਹ ਕਹਿ ਰਹੇ ਵੀ ਇੱਕ ਇਹ ਨਸ਼ਾ ਵੀ ਸਿੰਥੈਟਿਕ, ਇੱਕ ਅੰਦਰ ਆਪਣੇ ਸਾਰਿਆਂ ਦੇ ਪਏ ਆ, ਜਿਹਨੂੰ ਪਾਤਸ਼ਾਹ ਵਿਕਾਰ ਕਹਿੰਦੇ, ਜਿਹਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਹਿੰਦੇ। ਕਹਿੰਦੇ ਭਾਈ ਇਹਨਾਂ ਦੇ ਨਸ਼ੇ ਵਿੱਚ ਵੀ ਬੰਦਾ ਕਈ ਵਾਰੀ ਗਲਤਾਨ ਹੋ ਜਾਂਦਾ। ਕਈ ਵਾਰੀ ਮੇਰੇ ਵਰਗਾ ਸ਼ਰਾਬ ਨਹੀਂ ਪੀਂਦਾ ਹੁੰਦਾ, ਪਰ ਹੰਕਾਰ ਸਿਰ ਚੜ੍ਹ ਕੇ ਬੋਲਦਾ, ਹੰਕਾਰ ਦੇ ਨਸ਼ੇ ਵਿੱਚ ਗਲਤਾਨ ਹੁੰਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਕਿਵੇਂ ਕਿਸੇ ਨਾਲ ਗੱਲ ਕਰਨੀ, ਕਿਵੇਂ ਕਿਹਨੂੰ ਕੀ ਬੋਲਣਾ, ਆਪਾਂ ਤੋਂ ਮਾੜੇ ਨਾਲ ਕਿਵੇਂ ਗੱਲ ਕਰਨੀ ਆ, ਵੱਡੇ ਨਾਲ ਕਿਵੇਂ ਗੱਲ ਕਰਨੀ, ਛੋਟੇ ਨਾਲ ਕਿਵੇਂ ਗੱਲ ਕਰਨੀ, ਕਿਉਂਕਿ ਹੰਕਾਰ ਦੇ ਨਸ਼ੇ ਵਿੱਚ ਆ। ਨਸ਼ਾ ਇਕੱਲਾ ਸਿੰਥੈਟਿਕ ਨਹੀਂ ਹੁੰਦਾ। ਪਾਤਸ਼ਾਹ ਜੀ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ। ਕਾਮ, ਕ੍ਰੋਧ, ਅਹੰਕਾਰ ਮਾਤੇ। ਕਹਿੰਦੇ ਭਾਈ ਜਿਹੜਾ ਇਹ ਨਸ਼ਿਆਂ ਵਿੱਚ ਗਲਤਾਨ ਆ ਨਾ, ਮਸਤ ਆ ਇਹਨਾਂ ਦੇ ਵਿੱਚ, ਕਿਉਂਕਿ ਸ਼ਰਾਬ ਪੀ ਕੇ ਬੰਦਾ ਮਸਤ ਹੋ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਕੀ ਕਿਹਨੂੰ ਕੀ ਕਹਿਣਾ।
ਬੰਦਾ ਕੋਈ ਹੋਰ ਨਸ਼ਾ, ਸਿੰਥੈਟਿਕ ਨਸ਼ਾ ਕਰਕੇ ਬੰਦਾ ਮਸਤ ਹੋ ਜਾਂਦਾ। ਪਾਤਸ਼ਾਹ ਕਹਿੰਦੇ ਭਾਈ ਜਿਵੇਂ ਉਹ ਮਸਤ ਹੋ ਜਾਂਦਾ ਤੇ ਉਸੇ ਪ੍ਰਕਾਰ ਕਹਿੰਦੇ ਕਾਮ ਦੇ ਵਿੱਚ, ਵਾਸਨਾ ਦੇ ਅਧੀਨ ਵੀ ਬੰਦਾ ਮਸਤ ਹੋ ਜਾਂਦਾ, ਕ੍ਰੋਧ ਵਿੱਚ ਆ ਕੇ ਵੀ ਮਸਤ ਹੋ ਜਾਂਦਾ, ਹੰਕਾਰ ਵਿੱਚ ਆ ਕੇ ਵੀ ਮਸਤ ਹੋ ਜਾਂਦਾ। ਤੇ ਜਿਹੜਾ ਇਸ ਤਰ੍ਹਾਂ ਦੀ ਜ਼ਿੰਦਗੀ ਨੂੰ ਜਿਉ ਰਿਹਾ, ਕਾਮ ਕ੍ਰੋਧ ਹੰਕਾਰ ਮਾਤੇ ਵਿਆਪਿਆ ਸੰਸਾਰ, ਕਹਿੰਦੇ ਉਹਦਾ ਸੰਸਾਰ ਵਿੱਚ ਆਉਣਾ ਜਾਣਾ ਰਹੇਗਾ, ਉਹ ਮੁਕਤ ਨਹੀਂ ਆ। ਮੁਕਤ ਤੇ ਕਾਮ ਕ੍ਰੋਧ ਤੋਂ ਹੋਣਾ, ਮੁਕਤ ਤੇ ਵਿਕਾਰਾਂ ਤੋਂ ਹੋਣਾ, ਮੁਕਤ ਦੇਹੀ ਤੋਂ ਨਹੀਂ ਹੋਣਾ। ਦੇਹੀ ਤੇ ਓਨਾ ਚਿਰ ਆਪਾਂ ਨੂੰ ਰਿਪਰੈਜ਼ੈਂਟ ਕਰੇਗੀ ਜਿੰਨਾ ਚਿਰ ਧਰਤੀ ਤੇ ਰਵਾਂਗੇ, ਓਨਾ ਚਿਰ ਆਪਣਾ ਸਹਾਰਾ ਬਣੇਗੀ। ਪਰ ਇਹ ਵਿਕਾਰਾਂ ਤੋਂ ਜਿਉਂਦੇ ਜੀ ਮੁਕਤ ਹੋਣਾ। ਕਹਿੰਦੇ ਜੇ ਇਹਦੇ ਚ ਮੁਕਤ ਹੋਣ ਦੀ ਬਜਾਏ ਗਲਤਾਨ ਹੋ ਗਿਆ, ਮਸਤ ਹੋ ਗਿਆ ਇਹਦੇ ਵਿੱਚ, ਪਾਤਸ਼ਾਹ ਕਹਿੰਦੇ ਫਿਰ ਵਿਆਪਿਆ ਸੰਸਾਰ, ਇਹ ਸੰਸਾਰ ਵਿੱਚ ਉਹਦਾ ਆਉਣਾ ਜਾਣਾ ਰਹੇਗਾ। ਫਿਰ ਸਿੱਖਾਂ ਬੇਨਤੀ ਕੀਤੀ ਕਿ ਪਾਤਸ਼ਾਹ, ਸਾਨੂੰ ਕਰਨਾ ਕੀ ਚਾਹੀਦਾ? ਤੇ ਪਾਤਸ਼ਾਹ ਨੇ ਫਿਰ ਅਗਲੀ ਪੰਕਤੀ ਉੱਤਰ ਦਿੱਤਾ, ਪਉ ਸੰਤ ਸਰਣੀ ਲਾਗ ਚਰਣੀ। ਕਹਿੰਦੇ ਭਾਈ ਜਿਨ੍ਹਾਂ ਸਾਧੂਆਂ ਨੇ, ਜਿਨ੍ਹਾਂ ਸੰਤਾਂ ਨੇ ਸਾਸ ਗਰਾਸ ਰੱਬ ਨੂੰ ਧਿਆਇਆ, ਕਿਉਂਕਿ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੂੰ ਸਾਹ ਲੈਂਦਿਆਂ, ਸਾਹ ਅੰਦਰ ਲਿਜਾਂਦਿਆਂ ਵੀ ਰੱਬ ਵਿਸਰਦਾ ਨਹੀਂ ਹੈਗਾ, ਕਹਿੰਦੇ ਭਾਈ ਉਹ ਪੂਰੇ ਸੰਤ ਆ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਦੇਖੋ, ਦੂਜਾ ਬੈਂਕ ਬੈਲੈਂਸ ਤੇ ਸਾਰਿਆਂ ਦੇ ਘਰੀਂ ਪਿਆ, ਕਿਸੇ ਦੇ ਥੋੜਾ, ਕਿਸੇ ਦੇ ਬਾਹਲਾ, ਕਿਸੇ ਦੇ 1000, ਕਿਸੇ ਦੇ 50,000, ਕਿਸੇ ਦੇ ਲੱਖ, ਕਿਸੇ ਦੇ 2 ਲੱਖ, ਹਰ ਇੱਕ ਦੇ ਪਿਆ ਨਾ। ਪਾਤਸ਼ਾਹ ਕਹਿੰਦੇ ਭਾਈ ਪਰ ਇਹ ਧਨ ਤੋਂ ਬਹੁਤੇ ਸੱਖਣੇ ਆ, ਰੱਬ ਦੇ ਨਾਮ ਦੇ ਧਨ ਤੋਂ। ਤੇ ਜਿਨ੍ਹਾਂ ਦੇ ਘਰੇ ਰੱਬ ਦਾ ਹਿਰਦੇ ਰੂਪੀ ਘਰ ਵਿੱਚ ਰੱਬ ਦਾ ਨਾਮ ਦਾ ਧਨ ਪਿਆ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਜਿਨ੍ਹਾਂ ਦੇ ਹਿਰਦੇ ਰੂਪੀ ਘਰ ਵਿੱਚ ਪ੍ਰਮਾਤਮਾ ਦੇ ਨਾਮ ਰੂਪੀ ਧਨ ਪਿਆ, ਕਹਿੰਦੇ ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾ ਕੇ ਕੰਮ। ਉਹਨਾਂ ਦਾ ਇੱਥੇ ਆਉਣਾ ਹੀ ਪ੍ਰਵਾਨ, ਉਹਨਾਂ ਦਾ ਰਹਿਣਾ ਪ੍ਰਵਾਨ, ਉਹਨਾਂ ਦਾ ਜਿਉਣਾ ਪ੍ਰਵਾਨ ਆ। ਪਾਤਸ਼ਾਹ ਕਹਿੰਦੇ ਭਾਈ ਫਿਰ ਤੁਸੀਂ ਕਰਨਾ ਕੀ? ਉਹਨਾਂ ਸਾਧੂਆਂ ਦੇ ਚਰਨੀਂ ਲੱਗ ਜਾਣਾ ਚਾਹੀਦਾ, ਜਿਹੜੇ ਆਪ ਜੁੜੇ ਹੋਏ ਆ, ਜਿਹੜੇ ਆਪ ਰੱਬ ਨੂੰ ਧਿਆਉਂਦੇ ਆ, ਜਿਹੜੇ ਆਪ ਅੰਮ੍ਰਿਤ ਵੇਲੇ ਰੱਬ ਨੂੰ, ਅਕਾਲ ਨੂੰ ਅਰਾਧਦੇ ਆ। ਪਉ ਸੰਤ ਸਰਣੀ ਲਾਗ ਚਰਣੀ, ਤੁਰ ਹੋਏਗਾ ਕਿ ਮਿਟੈ ਦੂਖ ਅੰਧਾਰ। ਤੇਰੇ ਅੰਦਰੋਂ ਦੁੱਖ ਮਿਟ ਜਾਣਗੇ ਤੇ ਅਗਿਆਨਤਾ ਦਾ ਨਾਸ਼ ਹੋ ਜਾਏਗਾ। ਜਿਹੜੀ ਅਗਿਆਨਤਾ ਕਰਕੇ ਮਨੁੱਖ ਵਿਕਾਰਾਂ ਨੂੰ ਇਕੱਠਿਆਂ ਕਰਦਾ, ਜਿਹੜੀ ਅਗਿਆਨਤਾ ਕਰਕੇ ਰੱਬ ਦੇ ਨਾਮ ਦੇ ਧਨ ਨੂੰ ਠੋਕਰਾਂ ਮਾਰਦਾ ਵੀ ਹਜੇ ਕੀ ਲੋੜ ਆ, ਅਗਿਆਨਤਾ ਹੀ ਆ ਨਾ ਮਨੁੱਖ ਦੀ। ਦੇਖੋ, ਮਨੁੱਖ ਸੋਨੇ ਨੂੰ ਛੱਡ ਕੇ, ਹੀਰਿਆਂ ਨੂੰ ਛੱਡ ਕੇ ਤੇ ਲੋਹੇ ਨੂੰ ਇਕੱਠਾ ਕਰਦਾ ਫਿਰੇ, ਉਹਦੇ ਕੋਲੇ ਸੋਨਾ ਵੀ ਪਿਆ ਹੋਵੇ ਬੰਦੇ ਕੋਲੇ, ਇੱਕ ਪਾਸੇ ਸੋਨਾ ਖਿੰਡਿਆ ਹੋਵੇ, ਇੱਕ ਪਾਸੇ ਲੋਹਾ ਖਿੰਡਿਆ ਹੋਵੇ, ਤੇ ਬੰਦਾ ਲੋਹਾ ਇਕੱਠਾ ਕਰੀ ਜਾਵੇ, ਆਪਾਂ ਸਾਰਿਆਂ ਕਹਿਣਾ ਬੰਦਾ ਮੂਰਖ ਆ, ਪਾਗਲ ਆ, ਬੁੱਧੀਮਾਨ ਨਹੀਂ ਹੈਗਾ ਬੰਦਾ, ਇਹ ਅਗਿਆਨੀ ਆ, ਇਹਨੂੰ ਗਿਆਨ ਨਹੀਂ ਹੈਗਾ। ਤੇ ਪਾਤਸ਼ਾਹ ਕਹਿੰਦੇ ਭਾਈ ਸੰਸਾਰ ਵਿੱਚ ਜਿੰਨਾ ਵੀ ਪਦਾਰਥਵਾਦ ਵਾ, ਇਹ ਲੋਹੇ ਦੀ ਨਿਆਈਂ ਆ, ਮਟੀਰੀਅਲਿਜ਼ਮ ਜਿੰਨਾ ਹੈ, ਤੇ ਰੱਬ ਦਾ ਨਾਮ ਜਿਹੜਾ ਹੀਰਿਆਂ ਦੀ ਨਿਆਈਂ ਆ। ਤੇ ਬੰਦਾ ਰੱਬ ਦੇ ਨਾਮ ਨੂੰ ਛੱਡ ਕੇ ਤੇ ਲੋਹੇ ਨੂੰ ਇਕੱਠਿਆ ਕਰਦਾ ਫਿਰਦਾ। ਪਾਤਸ਼ਾਹ ਕਹਿੰਦੇ ਭਾਈ ਇਹ ਜੇ ਛੱਡੇਗਾ ਤੇ ਅਗਿਆਨਤਾ ਮਿਟੇਗੀ। ਉਹਨਾਂ ਸਾਧੂਆਂ ਦੇ ਚਰਨੀਂ ਲੱਗੇ, ਤੈਨੂੰ ਗਿਆਨ ਹੋਏਗਾ ਵੀ ਇਕੱਠਾ ਕੀ ਕਰਨਾ। ਅਗਿਆਨਤਾ ਮਿਟੇਗੀ, ਕਿਉਂਕਿ ਅੰਦਰ ਅੰਧੇਰਾ ਮਿਲੇਗਾ ਤੇ ਚਾਨਣ ਹੋਏਗਾ। ਚਾਨਣ 'ਚ ਪਤਾ ਲੱਗੇਗਾ ਕਿਹੜੀ ਚੀਜ਼ ਆਪਣੇ ਫਾਇਦੇ ਦੀ ਹੈ, ਕਿਹੜੀ ਨੁਕਸਾਨ ਦੀ ਆ। ਹਨੇਰੇ ਵਿੱਚ ਤੇ ਕਈ ਵਾਰੀ ਬੰਦਾ ਰੱਸੀ ਦੇ ਭੁਲੇਖੇ ਸੱਪ ਨੂੰ ਹੱਥ ਪਾ ਲੈਂਦਾ, ਕਿਉਂਕਿ ਹਨੇਰੇ ਦੇ ਵਿੱਚ ਆ। ਤੇ ਹਨੇਰੇ ਦੇ ਵਿੱਚ ਬੰਦਾ ਵਿਕਾਰਾਂ ਵਿੱਚ ਵੀ ਚਲਿਆ ਜਾਂਦਾ, ਅਗਿਆਨਤਾ ਦੇ ਵੱਸ ਹੋ ਕੇ ਚਲਿਆ ਜਾਂਦਾ। ਪਾਤਸ਼ਾਹ ਕਹਿੰਦੇ ਭਈ ਸਾਧੂਆਂ ਦੀ ਚਰਨੀਂ ਲੱਗਣਾ ਕਰ, ਤੇਰਾ ਅਗਿਆਨਤਾ ਮਿਟੇਗੀ। ਫਿਰ ਹੋਏਗਾ ਕਿ ਸਤ ਸੰਤੋਖ ਦਇਆ ਕਮਾਵੈ, ਇਹ ਕਰਨੀ ਸਾਰ। ਤੇਰੇ ਅੰਦਰ ਸ਼ੁਭ ਗੁਣ, ਦੈਵੀ ਗੁਣ ਪੈਦਾ ਹੋ ਜਾਣਗੇ। ਇਹ ਸ੍ਰੇਸ਼ਟ ਕਰਨੀ ਤੇਰੇ ਅੰਦਰ ਆ ਜਾਏਗੀ। ਫਿਰ ਸ੍ਰੇਸ਼ਟ ਕਰਨੀ ਇਹਨੂੰ ਕਹਿੰਦੇ ਜਿਹਦੇ ਅੰਦਰ ਸੱਤ ਆ ਜਾਏ। ਇੱਕ ਤੇ ਸੱਤ ਹੁੰਦਾ, ਜਿਵੇਂ ਪੁਰਾਤਨ ਸਮੇਂ ਦੇ ਵਿੱਚ ਗੁਰੂ ਕਾਲ ਵੇਲੇ ਨਾ ਜਿਉਂਦੀ ਇਸਤਰੀ ਨੂੰ ਆਪਣੇ ਪਤੀ ਦੀ ਚਿਖਾ 'ਚ ਸਾੜ ਦਿੱਤਾ ਜਾਂਦਾ ਸੀ, ਉਹਨੂੰ ਸਤੀ ਕਿਹਾ ਜਾਂਦਾ ਵੀ ਸਤੀ ਹੋ ਗਈ ਹੈ। ਉਹਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਉਸ ਪ੍ਰਥਾ ਨੂੰ ਬੰਦ ਕੀਤਾ ਸੀਗਾ। ਇੱਕ ਸੱਤ ਹੁੰਦਾ ਹੈ ਵੀ ਜਿਹਦੇ ਅੱਗੇ ਸੱਤ ਲੱਗ ਜਾਏ ਵੀ ਉਹ ਸੱਚ ਆ, ਤੇ ਭਾਵ ਉਹ ਪਤੀਵਰਤਾ ਧਰਮ ਦੇ ਵਿੱਚ ਸੱਚ ਆ, ਪਤੀ ਆਪਣੀ ਇਸਤਰੀ ਵਰਤਾ ਧਰਮ ਦੇ ਵਿੱਚ ਸੱਤ ਆ। ਜਤ ਤੇ ਸੱਤ ਦਾ ਧਾਰਨੀ ਹੋਣਾ ਮਨੁੱਖ। ਤੇ ਸੱਤ, ਮੇਰੇ ਕੋਲ ਸਮਾਂ ਨਹੀਂ ਹੈਗਾ, ਨਹੀਂ ਇਹਦੀ ਆਪਾਂ ਵਿਆਖਿਆ ਖੁੱਲ੍ਹ ਕੇ ਥੋੜ੍ਹਾ ਕਰਨੀ ਸੀਗੀ ਵੀ ਜਿਹੜਾ ਮਨੁੱਖ ਜਤ ਸਤ ਦੇ ਵਿੱਚ ਸੰਪੂਰਨ ਆ, ਉਹਦੇ ਵਰਗੀ ਤਾਕਤ, ਉਹਦੇ ਵਰਗੀ ਸ਼ਕਤੀ ਕਿਸੇ ਆਮ ਭਾਵੇਂ ਰਿੱਧੀਆਂ ਸਿੱਧੀਆਂ ਵਾਲੇ ਸਾਧੂ ਕੋਲ ਵੀ ਨਹੀਂ ਹੁੰਦੀ। ਪਰ ਪਾਤਸ਼ਾਹ ਕਹਿੰਦੇ ਬਿਨ ਸਤ ਸਤੀ ਕੈਸੇ ਹੋਏ ਨਾਰ। ਜੋ ਠੀਕ ਹੈ, ਸਾਰੀ ਉਮਰ ਉਹ ਵਿਕਾਰ ਭੋਗਦੀ ਮਰ ਗਈ, ਵਿਭਚਾਰ ਕਰਦੀ ਮਰ ਗਈ, ਤੇ ਅੰਤ ਵੇਲੇ ਨੂੰ ਆਪਣੇ ਪਤੀ ਦੀ ਚਿਖਾ 'ਚ ਸੜ ਜਾਏ ਤੇ ਕਹੇ ਮੈਂ ਸਤੀ ਹੋ ਗਈ, ਕਹਿੰਦੇ ਇਹ ਭਾਈ ਸਤੀ ਨਹੀਂ ਹੈਗੀ। ਸਤ ਤੋਂ ਬਿਨਾਂ ਕਿਵੇਂ ਸਤੀ ਹੋ ਸਕਦੀ ਹੈ? ਰੱਬ ਦੇ ਨਾਮ ਤੋਂ ਬਿਨਾਂ ਕਿਵੇਂ ਸਤੀ ਹੋ ਸਕਦੀ? ਪਾਤਸ਼ਾਹ ਕਹਿੰਦੇ ਭਾਈ ਸਿੱਖਾ, ਤੇਰੇ 'ਚ ਸਭ ਤੋਂ ਪਹਿਲਾਂ ਸੱਤ ਵਾਲਾ ਗੁਣ ਆ ਜਾਣਾ ਚਾਹੀਦਾ। ਜਿਹਨੂੰ ਸੱਤ ਕਹਿ ਲਓ, ਉਹਨੂੰ ਸੱਚ ਕਹੋ। ਇਹ ਬਹੁਤ ਵਾਰ ਆਪਾਂ ਵਿਆਖਿਆ ਕੀਤੀ ਵੀ ਸੱਚ ਵੀ ਠੀਕ ਉਹੀ ਹੈ ਜਿਹੜਾ ਗੁਰੂ ਨੂੰ ਪ੍ਰਵਾਨ ਹੋਵੇ। ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਜਿਹੜਾ ਸੱਚ ਝੂਠ ਵਿੱਚ ਕਨਵਰਟ ਨਹੀਂ ਹੋ ਸਕਦਾ, ਉਹ ਸੱਚ ਨਾ ਹੋਵੇ ਵੀ ਇੱਥੇ ਮੈਂ ਸੱਚ ਬੋਲਾਂ ਤੇ ਅੱਧੇ ਘੰਟੇ ਬਾਅਦ ਉਹ ਝੂਠ ਹੋ ਜਾਏ, ਇਹ ਸੱਚ ਗੁਰੂ ਨੂੰ ਪ੍ਰਵਾਨ ਨਹੀਂ ਹੈਗਾ। ਪਾਤਸ਼ਾਹ ਕਹਿੰਦੇ ਜਿਹੜੇ ਦੈਵੀ ਗੁਣ ਨੇ ਸਿੱਖਾ ਤੇਰੇ 'ਚ ਆ ਜਾਣਗੇ, ਸਤ ਸੰਤੋਖ ਸਬਰ ਆ ਜਾਏਗਾ ਤੇ ਦਇਆ ਆ ਜਾਏਗੀ। ਇੱਕ ਤੇ ਦਇਆ ਹੁੰਦੀ ਹੈ ਤੇ ਕੁਝ ਜਿਹੜੀ ਕੁੜਿਆਵੀ ਦਇਆ ਨਿਰਬਲ ਕਰ ਦਿੰਦੀ ਹੈ ਮਨੁੱਖ ਨੂੰ। ਜਿਵੇਂ ਬਹੁਤੇ ਧਰਮਾਂ ਦਾ, ਚਲੋ ਆਪਾਂ ਕਿਸੇ ਧਰਮ ਦਾ ਖੰਡਨ ਨਹੀਂ ਕਰਦੇ ਹੈਗੇ, ਉਹਨਾਂ ਮੂੰਹ ਤੇ ਪੱਟੀਆਂ ਬੰਨ੍ਹ ਛੱਡਦੇ ਵੀ ਭਾਈ ਕੋਈ ਜੀਭ ਨਾ ਸਾਡੇ ਕਿਤੇ ਮੂੰਹ ਅੰਦਰ ਚੱਲ ਜਾਏ। ਇਹ ਜਿਹੜੀ ਦਇਆ ਕੁੜਿਆਵੀ ਆ, ਇਹ ਗੁਰੂ ਘਰ 'ਚ ਪ੍ਰਵਾਨ ਨਹੀਂ ਹੈਗੀ। ਆਪਣੇ ਧਰਮ 'ਚ ਤੇ ਉਹ ਦਇਆ ਏ, ਜਦੋਂ ਹਿੰਦੁਸਤਾਨ ਦੀਆਂ 18,000 ਬਹੂ ਬੇਟੀਆਂ ਉਹ ਗਿਲਜੀਆਂ ਦੇ ਹੱਥ ਲੱਗੀਆਂ ਤੇ ਬਾਬਾ ਦੀਪ ਸਿੰਘ ਸ਼ਹੀਦਾਂ ਦੀ ਮਿਸਲ ਨੇ ਜਾ ਕੇ ਛੁਡਵਾਈਆਂ, ਦਇਆ ਕੀਤੀ ਉਹਨਾਂ ਧੀਆਂ ਦੇ ਉੱਤੇ, ਉਹਨਾਂ ਬਹੂ ਬੇਟੀ ਤੇ ਦਇਆ ਕੀਤੀ, ਆਪਣਾ ਧਰਮ ਨਿਭਾਇਆ। ਇਹ ਦਇਆ ਗੁਰੂ ਘਰ ਦੇ ਵਿੱਚ ਪ੍ਰਵਾਨ, ਕਿਸੇ ਤੇ ਰਹਿਮ ਕਰ ਲੈਣਾ, ਦਇਆ ਕਰ ਲੈਣੀ। ਤੇ ਜੇ ਦਇਆ ਦੇ ਵਿੱਚ ਵੀ ਆਪਣਾ ਕੋਈ ਨਾ ਕੋਈ ਸਵਾਰਥ ਪਿਆ ਤੇ ਉਹ ਦਇਆ ਵੀ ਕੁੜਿਆਵੀ ਆ। ਵੀ ਠੀਕ ਆ ਭਾਈ, ਆ ਪਰਿਵਾਰ ਆ, ਗਰੀਬ ਆ ਤੇ ਦਇਆ ਕਰੀਏ। ਵੀ ਦਇਆ ਵੀ ਬੰਦਾ ਤਾਂ ਕਰੇ ਵੀ ਕੱਲ੍ਹ ਨੂੰ ਸਰਪੰਚੀ ਦੀਆਂ ਚੋਣਾਂ ਲੜਨੀਆਂ ਤੇ ਕੰਮ ਦੇਣਗੇ।
ਇਹ ਦਇਆ ਕੁੜਿਆਵੀ ਆ। ਇਹ ਠੀਕ ਹੈ, ਸਮਾਜ ਵਿੱਚ ਤੇ ਲੱਗੇਗਾ ਬੰਦਾ ਬੜਾ ਦਇਆਵਾਨ ਆ, ਪਰ ਗੁਰੂ ਨਾਲ ਚਲਾਕੀ ਆ, ਤੇ ਗੁਰੂ ਅੱਗੇ ਚਲਾਕੀ ਚੱਲਦੀ ਨਹੀਂ ਹੈਗੀ, ਸੰਸਾਰ ਅੱਗੇ ਚੱਲ ਜਾਂਦੀ ਆ, ਬੰਦਿਆਂ ਅੱਗੇ ਚੱਲ ਜਾਂਦੀ ਆ। ਪਾਤਸ਼ਾਹ ਕਹਿੰਦੇ, ਸਤ ਸੰਤੋਖ ਦਇਆ ਕਮਾਵੈ, ਇਹ ਕਰਨੀ ਸਾਰ। ਜਦੋਂ ਕਹਿੰਦੇ ਇਹ ਕਰਨੀ ਚ ਮਨੁੱਖ ਆ ਜਾਂਦਾ, ਸ੍ਰੇਸ਼ਟ ਕਰਨੀ ਆ ਭਾਈ, ਉੱਤਮ ਕਰਨੀ ਆ। ਇਹ ਦੈਵੀ ਗੁਣ ਨੇ, ਇਹਨੂੰ ਸ਼ੁਭ ਗੁਣ ਕਿਹਾ ਜਾਂਦਾ। ਜਿਹਦੇ ਅੰਦਰ ਧਰਮ ਪੈਦਾ ਹੁੰਦਾ, ਉਹਦੇ ਅੰਦਰ ਦਇਆ ਪੈਦਾ ਹੋ ਜਾਂਦੀ। ਉਹ ਦਇਆ ਹੋਏਗੀ ਤੇ ਧਰਮ ਹੋਏਗਾ। ਦਇਆ ਨੂੰ ਧਰਮ ਦੀ ਜਨਨੀ ਕਿਹਾ ਜਾਂਦਾ, ਵੀ ਦਇਆ ਮਨੁੱਖ ਦੇ ਅੰਦਰ ਨਾ ਹੋਵੇ, ਉਹ ਅੰਦਰੋਂ ਕਠੋਰ ਹੋਵੇ ਤੇ ਧਰਮੀ ਹੋ ਹੀ ਨਹੀਂ ਸਕਦਾ। ਇਹ ਗੱਲ ਪੋਸੀਬਲ ਹੀ ਨਹੀਂ ਹੈਗੀ। ਵੀ ਬੰਦਾ ਕਹੇ ਮੈਂ ਦਇਆ ਦੁਆ ਤੇ ਨਹੀਂ ਕਿਸੇ ਤੇ ਕਰਦਾ, ਪਰ ਧਰਮੀ ਮੈਂ ਬਹੁਤ ਹਾਂ, ਕਹਿੰਦੇ ਭਾਈ ਆਪ ਦੇ ਆਪ 'ਚ ਬਹੁਤ ਵੱਡਾ ਤੇ ਸਵਾਰਥ ਤੇ ਸੱਚਾ ਝੂਠ ਆ ਇਹ। ਵੀ ਬੰਦਾ ਕਹੇ ਵੀ ਮੈਂ ਦਇਆ ਨਹੀਂ ਕਿਸੇ ਤੇ ਕਰਦਾ, ਪਰ ਧਰਮ ਮੇਰੇ ਕੋਲ ਹੈਗਾ, ਧਰਮੀ ਮੈਂ ਹੈਗਾ, ਕਹਿੰਦੇ ਇਹ ਬਹੁਤ ਵੱਡਾ ਸੋ ਕਾਲਡ ਝੂਠ ਆ, ਕਿਉਂਕਿ ਮਾਂ ਤੋਂ ਬਿਨਾਂ ਪੁੱਤ ਦੀ ਪੈਦਾਇਸ਼ ਨਹੀਂ ਹੈਗੀ ਤੇ ਦਇਆ ਤੋਂ ਬਿਨਾਂ ਧਰਮ ਉਤਪੰਨ ਹੀ ਨਹੀਂ ਹੁੰਦਾ। ਪਾਤਸ਼ਾਹ ਕਹਿੰਦੇ ਭਾਈ ਇਹ ਦੈਵੀ ਗੁਣ ਨੇ ਕਿ ਸੱਤ ਆ ਜਾਣਾ, ਸੰਤੋਖ ਆ ਜਾਣਾ ਤੇ ਦਇਆ ਆ ਜਾਣੀ, ਇਹ ਸ੍ਰੇਸ਼ਟ ਕਰਨੀ ਆ, ਉੱਤਮ ਕਰਨੀ ਹੈ। ਪਾਤਸ਼ਾਹ ਕਹਿੰਦੇ ਆਪ ਛੋਡ ਸਭ ਹੋਏ ਰੇਣਾ, ਜਿਸ ਦੇਹ ਪ੍ਰਭ ਨਿਰੰਕਾਰ। ਕਹਿੰਦੇ ਭਾਈ ਆਪਣਾ ਭਾਵ ਹੰਕਾਰ ਛੱਡ ਕੇ ਸਾਰੇ ਗੁਰੂਆਂ ਦੀ, ਪਾਤਸ਼ਾਹ ਜੀ ਕਹਿੰਦੇ ਸੰਗਤਾਂ ਦੀ, ਗੁਰਸਿੱਖਾਂ ਦੀ ਰੇਣ ਹੋ ਜਾਣਾ, ਨਿਮਰਤਾ ਧਾਰਨ ਕਰ ਲੈਣੀ, ਜਿਸ ਦੇਹ ਪ੍ਰਭ ਨਿਰੰਕਾਰ। ਕਹਿੰਦੇ ਭਾਈ ਇਹ ਜਿਹੜਾ ਉੱਤਮ ਫਲ ਆ ਨਾ ਨਿਮਰਤਾ ਵਾਲਾ, ਇਹ ਪਾਤਸ਼ਾਹ ਉਸ ਨੂੰ ਦਿੰਦੇ ਜਿਹਨੂੰ ਰੱਬ ਆਪ ਦਵੇ, ਜਿਹਨੂੰ ਨਿਰੰਕਾਰ ਦਵੇ। ਜੋ ਦੀਸੈ ਸੋ ਸਗਲ ਤੂੰ ਹੈ, ਪਸਰਿਆ ਪਸਾਰ। ਫਿਰ ਕਹਿੰਦੇ ਮਨੁੱਖ ਦੀ ਇਹ ਅਵਸਥਾ ਇਹ ਬਣ ਜਾਂਦੀ ਹੈ ਵੀ ਜੋ ਦਿਸ ਰਿਹਾ, ਇਹ ਸਾਰਿਆਂ ਵਿੱਚ ਰੱਬ ਦਿਸ ਰਿਹਾ। ਜਿਹਨੂੰ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ, ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ। ਫਿਰ ਇਹ ਚੋਂ ਹਰੀ ਦਾ ਰੂਪ ਨਜ਼ਰ ਆਉਣ ਲੱਗ ਜਾਂਦਾ। ਜੋ ਦੀਸੈ ਸੋ ਸਗਲ ਤੂੰ ਹੈ, ਪਸਰਿਆ ਪਸਾਰ, ਕਹੋ ਨਾਨਕ ਗੁਰ ਭਰਮ ਕਾਟਿਆ, ਸਗਲ ਬ੍ਰਹਮ ਵਿਚਾਰ। ਕਹਿੰਦੇ ਭਾਈ ਜਿਨ੍ਹਾਂ ਦਾ ਪਾਤਸ਼ਾਹ ਜੀ ਨੇ ਇਹ ਦਵੈਤ ਵਾਲਾ ਭਰਮ ਕੱਟ ਦਿੱਤਾ ਨਾ, ਉਹਨਾਂ ਨੂੰ ਬ੍ਰਹਮ ਦੀ ਵਿਚਾਰ ਆ ਗਈ, ਉਹਨਾਂ ਨੂੰ ਬ੍ਰਹਮ ਦਾ ਗਿਆਨ ਆ ਗਿਆ, ਜਿਹਨੂੰ ਆਪਾਂ ਬ੍ਰਹਮ ਗਿਆਨੀ ਕਹਿ ਦਿੰਦੇ ਆ। ਉਹਨਾਂ ਨੂੰ ਬ੍ਰਹਮਨਿਸ਼ਠੀ ਹੋ ਜਾਂਦੇ ਆ, ਬ੍ਰਹਮ ਸਰੋਤਰੀ ਹੋ ਜਾਂਦੇ ਆ ਉਹ, ਜਿਨ੍ਹਾਂ ਨੂੰ ਪ੍ਰਮਾਤਮਾ ਜਿਨ੍ਹਾਂ ਦਾ ਭਰਮ ਕੱਟ ਦੇਵੇ, ਅਗਿਆਨਤਾ ਵਾਲਾ, ਦੁੱਖ ਵਾਲਾ, ਦਵੈਤ ਵਾਲਾ, ਦੁਬਿਧਾ ਵਾਲਾ, ਵਿਕਾਰਾਂ ਵਾਲਾ, ਜਿਹੜਾ ਦੁਚਿੱਤੀ ਵਾਲਾ ਜਿਹੜਾ ਭਰਮ ਆ, ਜਦੋਂ ਗੁਰੂ ਕਿਸੇ ਦਾ ਕੱਟਦਾ ਨਾ, ਉਹਨੂੰ ਬ੍ਰਹਮ ਗਿਆਨ ਦੇ ਨਾਲ ਭਰਪੂਰ ਕਰ ਦਿੰਦਾ, ਤੇ ਅੰਦਰ ਬ੍ਰਹਮ ਦੀ ਉਤਪੰਨਤਾ ਹੋ ਜਾਂਦੀ ਆ। ਸੋ ਕੱਲ੍ਹ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮੱਥ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ, ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਦੋ ਜਹਾਨ ਵਾਲੀ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।